ਸੋ ਬਹੁਤ ਸਵਾਗਤ ਹੈ ਜੀ ਸਾਰਿਆਂ ਦਾ ਔਰ ਬਹੁਤ ਵੱਡੀ ਖੁਸ਼ਖਬਰੀ ਉਹਨਾਂ ਸਾਰੇ ਬੱਚਿਆਂ ਦੇ ਮਾਪਿਆਂ ਨੂੰ ਜਿਨ੍ਹਾਂ ਦੇ ਟੂਰਿਸਟ ਵੀਜ਼ਾ ਵੀ ਨਹੀਂ ਸੀ ਲੱਗ ਰਹੇ। ਸੋ ਪਿਛਲੇ ਸਮਿਆਂ 'ਚ ਮਾਪਿਆਂ ਦੇ ਬੱਚੇ ਉੱਥੇ ਪੜ੍ਹ ਰਹੇ ਸੀ, ਉਹਨਾਂ ਦੇ ਵੀਜ਼ੇ ਨਹੀਂ ਸੀ ਲੱਗ ਰਹੇ। ਹੁਣ ਕੈਨੇਡਾ ਦਾ ਟਰੰਪ ਨਾਲ ਵੀ ਪੰਗਾ ਹੈ। ਟਰੰਪ ਚਾਹੁੰਦੇ ਨੇ, ਅਮਰੀਕਾ ਦੇ ਪ੍ਰੈਜ਼ੀਡੈਂਟ, ਕਿ ਕੈਨੇਡਾ ਉਹਨਾਂ ਦਾ ਸੂਬਾ ਬਣ ਜੇ ਔਰ ਕੈਨੇਡਾ 'ਚ ਜਿਹੜੀਆਂ ਵੋਟਾਂ ਪਈਆਂ ਨੇ, ਉਹ ਟਰੰਪ ਦੇ ਫੈਸਲਿਆਂ ਤੋਂ ਨਾਰਾਜ਼ਗੀ ਕਰਕੇ ਮਾਰਕ ਕਾਰਨੀ ਨੂੰ ਪਈਆਂ ਨੇ ਕਾਫੀ ਹੱਦ ਤੱਕ। ਸੋ ਹੁਣ ਇੱਕ ਤਰੀਕੇ ਨਾਲ ਕੈਨੇਡਾ ਦੀ ਇਕਨੋਮੀ ਅਗਰ ਚੱਲਣੀ ਹੈ ਤੇ ਉਹ ਟੂਰਿਜ਼ਮ ਤੇ ਵੀ ਚੱਲਣੀ ਹੈ ਔਰ ਹੁਣ ਇਹ ਮੰਨਿਆ ਜਾਊਗਾ ਕਿ ਇੰਡੀਆ 'ਚ ਸਭ ਤੋਂ ਵੱਧ ਟੂਰਿਸਟ ਵੀਜ਼ਾ ਕੈਨੇਡਾ ਦਊਗਾ, ਕਿਉਂਕਿ ਜਿੰਨੇ ਬੱਚੇ ਪੜ੍ਹਦੇ ਨੇ, ਉਹਨਾਂ ਦੇ ਮਾਪੇ, ਭੈਣ ਭਰਾ, ਰਿਸ਼ਤੇਦਾਰਾਂ ਨੂੰ ਵੀਜ਼ਾ ਮਿਲ ਸਕਦੇ ਨੇ। ਹੁਣ ਜ਼ਿਆਦਾ ਜਾਣਕਾਰੀ ਤੀਰਥ ਜੀ ਤੋਂ ਸਾਂਝੀ ਕਰਦੇ ਹਾਂ। ਤੀਰਥ ਜੀ ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਸਲਾਹਕਾਰ ਨੇ। ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਜੀ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੀਰਥ ਜੀ, ਸਵਾਲ ਇਹ ਹੈ ਕਿ ਬੜੇ ਰਿਫਿਊਜ਼ ਹੋਏ ਮਾਪੇ ਦੇ ਬੱਚਿਆਂ ਦੇ ਵੀਜ਼ੇ, ਹੁਣ ਕੀ ਉਹ ਦੁਬਾਰਾ ਫਾਈਲਾਂ ਲਾਉਣ? ਹੁਣ ਇਹਦਾ ਮਤਲਬ ਹੈ ਟੂਰਿਸਟ ਵੀਜ਼ਾ ਵੀ ਖੁੱਲ ਜੂਗਾ ਜੇ ਵਿਦਿਆਰਥੀ ਵੀਜ਼ਾ ਖੁੱਲੂਗਾ ਤਾਂ?
ਤੇ ਬਿਲਕੁਲ ਸਰ, ਅਸੀਂ ਉਮੀਦ ਵੱਡੇ ਲੈਵਲ ਤੇ ਕਰ ਰਹੇ ਹਾਂ, ਕਿਉਂਕਿ ਨਾ ਜ਼ਿਆਦਾਤਰ ਜਿੰਨੇ ਤੁਸੀਂ ਮੇਰੇ ਤੋਂ ਸਵਾਲ ਪੁੱਛੇ ਨਾ, ਤੁਸੀਂ ਜਵਾਬ ਵੀ ਆਪ ਹੀ ਦੇਤੇ ਉਹਦਾ ਤਾਂ। ਤੇ ਪਰ ਮੈਂ ਇਹਦੇ ਤੇ ਥੋੜ੍ਹੀ ਜਿਹੀ ਹੋਰ ਇਹਦੇ ਤੇ ਕਲੈਰਿਟੀ ਲਾ ਲਵਾਂ, ਕਿਉਂਕਿ ਨਾ ਸਭ ਨੂੰ ਪਤਾ ਵਾ ਕਿ ਇਹ ਜਿਹੜੀ ਗਵਰਨਮੈਂਟ ਇਸ ਵੇਲੇ ਆਈ ਹੈ, ਇਹਦੇ ਪਿੱਛੇ ਆਉਣ ਦਾ ਰੀਜ਼ਨ ਕੀ ਹੈਗਾ। ਜਿਹੜਾ ਨਾ ਉੱਥੇ ਦੀ ਅਮਰੀਕਾ ਦੀ ਸਰਕਾਰ, ਟਰੰਪ ਸਰਕਾਰ ਜਿਹੜੀ ਹੈਗੀ ਆ, ਕਿਉਂਕਿ ਕਹਿ ਲਓ ਕਿ ਨਾ ਇਸ ਵੇਲੇ ਜੋ ਕੈਨੇਡਾ ਦੀ ਗਵਰਨਮੈਂਟ ਨੇ, ਕਿਉਂਕਿ ਨਾ ਕੈਨੇਡਾ ਦੇ ਜਿਹੜੇ ਮਿਨਿਸਟਰਸ ਨੇ, ਜਿਹੜੇ ਹੁਣ ਮਾਰਕ ਕਾਰਨੀ ਨੇ ਜਦੋਂ ਸਟੇਟਮੈਂਟ ਲੈਣੀ, ਜਦੋਂ ਉਹ ਜਿੱਤੇ ਉਹਨਾਂ ਨੂੰ ਸਟੇਟਮੈਂਟ ਤੋਂ ਸਾਫ਼ ਕਿਹਾ ਕਿ ਅਸੀਂ ਇੰਡੀਪੈਂਡੈਂਟ ਕੈਨੇਡਾ ਬਣਾਉਣਾ, ਅਸੀਂ ਸਟਰੋਂਗ ਕੈਨੇਡਾ ਬਣਾਉਣਾ, ਅਸੀਂ ਹੈਪੀ ਕੈਨੇਡਾ ਬਣਾਉਣਾ। ਸੋ ਜਿੰਨੀਆਂ ਚੀਜ਼ਾਂ ਵੀ ਨਾ ਕਹਿ ਲਓ ਕਿ ਇੰਡੀਪੈਂਡੈਂਟ ਕਹਿ ਲਈਏ ਜਾਂ ਕਿੰਨੀ ਚੀਜ਼ਾਂ ਕਹਿ ਲਈਏ, ਪਤਾ ਮਾਇਆ ਨਾਲ ਹੀ ਬਣਦੀਆਂ ਤੇ ਮਾਇਆ ਆਉਂਦੀ ਜਾਂਦੀ ਰਹਿਣੀ ਚਾਹੀਦੀ ਹੈ, ਸਰਕੂਲੇਸ਼ਨ ਹੋਣੀ ਚਾਹੀਦੀ ਆ। ਸੋ ਕੈਨੇਡਾ ਦੀ ਜੋ ਮੇਨ ਇੰਡਸਟਰੀ ਹੀ ਸਭ ਨੂੰ ਪਤਾ ਇਮੀਗ੍ਰੇਸ਼ਨ ਮਾਈਗ੍ਰੇਸ਼ਨ ਹੀ ਹੈਗੀ ਆ, ਜਦੋਂ ਘੁੰਮਣ ਗਿਆ, ਚਾਹੇ ਟੂਰਿਜ਼ਮ ਹੀ ਆਪਾਂ ਕਹਿ ਦਈਏ। ਯੈਸ, ਪਿਛਲੇ ਸਮੇਂ ਦੇ ਵਿੱਚ ਧੱਕਾ ਤਾਂ ਹੋਇਆ ਹੀ ਹੈ, ਸਭ ਨੂੰ ਪਤਾ ਜੀ, ਵਧੀਆ ਪ੍ਰੋਫਾਈਲਾਂ ਵੀ ਗਈਆਂ, ਕਿਉਂਕਿ ਜੇ ਮੈਂ ਕਹੂੰਗਾ ਧੱਕਾ ਉਸ ਤੋਂ ਜੇ ਪਿਛਲੇ ਸਾਲ ਦੀ ਗੱਲ ਕਰ ਲਾਂ, 24 ਦੇ ਮਿਡ ਤੋਂ ਪਹਿਲਾਂ ਪਹਿਲਾਂ ਤੋਂ ਧੱਕਾ ਦੂਜੇ ਪਾਸੇ ਵੀ ਹੋ ਗਿਆ ਸੀਗਾ। ਧੱਕਾ ਉਹ ਨਜਾਇਜ਼ ਵਾਲੇ ਧੱਕਾ ਲਾ ਕੇ ਵੀ ਮੈਂ ਤਾਂ ਕਹੂੰਗਾ ਕੈਨੇਡਾ 'ਚ ਪਹੁੰਚ ਗਏ। ਤੇ ਜਿਹੜੀ ਉਹਨਾਂ ਨੇ ਅਸਾਈਲਮਾਂ ਪਾਈਆਂ ਨਾ ਸੇ, ਮੈਂ ਤਾਂ ਕਹਿੰਦਾ ਕਿ ਆਪਾਂ ਨਾ ਸਭ ਤੋਂ ਮਾੜੀ ਗੱਲ ਪਤਾ ਕੀ ਆ, ਅਸੀਂ ਕਹਿੰਦੇ ਕਿ ਯਾਰ ਮੇਰਾ ਸੂਤ ਵਾਲੇ ਨੇ ਅੱਗੇ ਵਾਲੇ ਦਾ ਜੋ ਮਰਜ਼ੀ ਹੋਵੇ, ਪਰ ਆਪਾਂ ਨੂੰ ਇਹ ਚੀਜ਼ ਕਹਿਣਾ ਚਾਹੀਦਾ ਯਾਰ ਕਾਹਲੀ ਕਾਹਦੀ ਆ, ਇਸ ਵੇਲੇ ਜ਼ਮਾਨੇ ਬਦਲ ਚੁੱਕੇ ਆ, ਤੁਸੀਂ ਸਹੀ ਰੂਲਸ ਐਂਡ ਰੈਗੂਲੇਸ਼ਨਾਂ ਵਿੱਚ ਚੱਲਦੇ ਤਾਂ ਵੀ ਸੈਟਲ ਹੁੰਦੇ ਆ। ਫਿਰ ਘੱਟੋ ਘੱਟ ਜਿੰਨੇ ਵੀ ਮੈਂ ਤਾਂ ਕਹੂੰਗਾ ਲੱਗਦਾ 2023 24 ਚ ਵੀਜ਼ਾ ਲੱਗਾ ਸੌਖੇ ਟਾਈਮ 'ਚ, 23 ਮਿਡ ਤੋਂ ਬਾਅਦ, ਅਕਤੂਬਰ ਤੋਂ ਬਾਅਦ ਜਦੋਂ ਆਪਸ ਹੀ ਇਹਨਾਂ ਦਾ ਕਨਫਲਿਕਟ ਹੋਇਆ ਸੀ ਸਰਕਾਰਾਂ ਦਾ, ਸਰ ਅੱਧ ਤੇ ਵੀ ਜ਼ਿਆਦਾ ਜੇ ਮੈਂ ਕਹਿ ਦੇਵਾਂ ਨਾ ਉੱਥੇ ਅਸਾਈਲਮ ਪਈ ਹੈ ਤੇ ਗਲਤ ਨਹੀਂ ਹੋਊਗਾ, ਅਸਾਈਲਮ ਦੇ ਰਿਕਾਰਡ ਵੀ ਤੋੜਤੇ ਸੀ। ਤੇ ਹਾਂ, ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਇਮੀਗ੍ਰੇਸ਼ਨ ਦੇ ਰੂਲ ਸਖਤ ਦੇਖਣ ਨੂੰ ਮਿਲ ਸਕਦੇ ਆ। ਸਖਤੀ ਦਾ ਮਤਲਬ ਇਹ ਨਹੀਂ ਕਿ ਵੀਜ਼ਾ ਨਹੀਂ ਆਉਣੇ, ਸਖਤੀ ਦਾ ਮਤਲਬ ਇਹ ਹੈ ਕਿ ਜਿਹੜੇ ਰੂਲ ਤੋੜਦੇ ਆ ਉਹਨਾਂ ਦੇ ਸ਼ਿਕੰਜਾ ਕੱਸਿਆ ਜ਼ਰੂਰ ਜਾ ਸਕਦਾ। ਬਾਕੀ ਯੈਸ, ਵੀਜ਼ੇ ਖੁੱਲਣ ਦੀ ਉਮੀਦ ਆਪਾਂ, ਖੁੱਲਣ ਦੀ ਮੈਂ ਤਾਂ ਕਹੂੰਗਾ, ਜ਼ਿਆਦਾ ਆਉਣ ਦੀ ਉਮੀਦ ਕਹੂੰਗਾ, ਧੱਕਾ ਨਾ ਹੋਣ ਦੀ ਉਮੀਦ ਕਹੂੰਗਾ। ਆਪਾਂ ਬਹੁਤ ਵੱਡੇ ਲੈਵਲ ਤੇ ਜਿਹੜੀ ਕਿ ਕਰ ਰਹੇ ਹਾਂ, ਜਿੱਦਾਂ ਸਰ ਨਾਲ ਵੀ ਡਿਸਕਸ ਕਰਦੇ, ਫੈਕਟਸ ਤੁਹਾਨੂੰ ਮੈਂ ਕਹਿੰਦਾ, ਕਿਉਂਕਿ ਜੇ ਉਹਨਾਂ ਨੇ ਆਪਣੀ ਕੰਟਰੀ ਦੇ ਵਿੱਚ EMPLOYMENT ਦੇਣੀ ਹੈ, ਅੱਗੇ ਆਪਣੀ ਕੰਟਰੀ ਦੇ ਵਿੱਚ ਹੋਰ ਅਪਰਚੂਨਿਟੀਜ਼ ਦੇਣੀਆਂ, ਤੇ ਡੈਫੀਨੇਟਲੀ ਟੂਰਿਜ਼ਮ ਇੱਕ ਬਹੁਤ ਵੱਡੀ ਜਿਹੜੀ ਕਿ ਇੰਡਸਟਰੀ ਜਿਹੜੀ ਹੁੰਦੀ ਹੈ, ਤੇ ਸਪੈਸ਼ਲੀ Canada ਦਾ ਹੈ ਵੀ ਬਹੁਤ ਸੋਹਣਾ, ਸਭ ਨੂੰ ਪਤਾ ਹੈਗਾ। ਤੇ ਉੱਥੇ ਵੀ ਜੇ ਟੂਰਿਸਟ ਜੇ ਜਾਣਗੇ, ਜੇ ਇੱਥੇ ਵੀਜ਼ੇ ਦੇਣਗੇ, ਤਾਂ ਹੀ ਜਿਹੜੇ ਉੱਥੇ ਪੈਸੇ ਖਰਚ ਕੇ ਆਣਗੇ, ਨਹੀਂ ਤਾਂ ਫਿਰ ਪੈਸੇ ਇੱਥੇ ਹੀ ਹੈਗੇ ਆ। ਤੇ ਬਾਕੀ ਜੇ ਗੱਲ ਰਹਿ ਗਈ ਐਮਬੈਸੀ ਵੀਜ਼ਾ ਇਕੱਠੀਆਂ ਕਰਨ ਦੀ, 100-100 ਡਾਲਰ ਨੂੰ ਤਾਂ ਯਾਰ ਉਹਨਾਂ ਦਾ ਕੁਝ ਨਹੀਂ ਬਣਨਾ ਹੈਗਾ। ਤੇ ਹਾਂ, ਜੇ ਬੰਦਾ ਜਾਏਗਾ, ਟਿਕਟਾਂ ਖਰਚੇਗਾ, ਉੱਥੇ ਘੁੰਮੇਗਾ, ਹੋਟਲ ਬੁੱਕ ਕਰਾਏਗਾ, ਬੱਚਿਆਂ ਨਾਲ ਜਾਏਗਾ, ਗੱਡੀਆਂ 'ਚ ਘੁੰਮੇਗਾ, ਉਹ ਖਰਚੇ ਹੋਣਗੇ। ਸੋ ਉਹਦੇ ਵਾਸਤੇ ਵੱਡੇ ਲੈਵਲ ਤੇ ਆਉਣ ਵਾਲੇ ਦਿਨਾਂ ਦੇ ਵਿੱਚ, ਸਪੈਸ਼ਲੀ Canada ਡੇ ਆਪਾਂ ਜੇ ਕਹਿ ਦਈਏ, ਜਿਹੜਾ ਕਿ ਉਹ ਜੁਲਾਈ ਦੇ ਵਿੱਚ ਆਉਣਾ ਵਾ, ਅਸੀਂ ਉਮੀਦ ਕਰ ਰਹੇ ਹਾਂ ਹੋਰ ਥੋੜੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਇਹ ਪੋਜ਼ਿਟਿਵ ਟ੍ਰੈਂਡ ਦੇਖਦਾ ਨਜ਼ਰ ਜ਼ਰੂਰ ਆਏਗਾ। ਬਾਕੀ ਅਸੀਂ ਤਾਂ ਉਮੀਦ ਕਰਦੇ ਹਾਂ ਸਾਰਿਆਂ ਦਾ ਵੀਜ਼ਾ ਜੋ ਪਿਨੈਕਲ ਕੋਲ ਲਵਾਉਣ ਜ਼ਰੂਰ ਆਉਣ, ਕਿਉਂਕਿ ਪਹਿਲੋਂ ਪੈਸਾ ਮੈਂ ਕੋਈ ਲੈਂਦਾ ਨਹੀਂ, ਠੀਕ ਆ। ਅਸੀਂ ਆਪਣੀ ਲੋੜ ਨੂੰ ਤਾਂ ਉਹਦੇ ਪਿੱਛੇ ਵੀ ਇੱਕ ਰੀਜ਼ਨ ਹੈ, ਕਿਉਂਕਿ ਕਿ ਆਪ ਕਲਾਇੰਟ ਨੂੰ ਕਿ ਨਾ ਹੋਵੇ ਕਿ ਯਾਰ ਪੈਸੇ ਲੈ ਲਏ ਇਹਨਾਂ ਨੇ, ਮੇਰੀ ਫਾਈਲ ਤੇ ਕੀ ਮਿਹਨਤ ਕਰਨੀ। ਹਾਂ, ਬਾਅਦ ਵਾਲੀ ਫੀਸ ਵੀ ਬਹੁਤ ਲਿਮਟਿਡ ਜਿਹੀ ਅਸੀਂ ਰੱਖੀ ਹੋਈ ਆ। ਸਿਰਫ ਇੱਕੋ ਚੀਜ਼ ਹੈਗੀ ਆ ਕਿ ਕਸਟਮਰ ਨੂੰ ਵੀ ਪੋਜ਼ਿਟਿਵਿਟੀ ਹੋਵੇ ਕਿ ਇਹ ਮੇਰੀ ਫਾਈਲ ਤੇ ਜਿਹੜੇ ਕੀ ਆ ਐਫਰਟ ਲਾਉਣਗੇ, ਮਿਹਨਤ ਕਰਨਗੇ। ਦੂਜੀ ਗੱਲ ਹੁੰਦੀ ਹੈ, ਜਦੋਂ ਜ਼ਿਆਦਾ ਪੈਸਾ ਖਰਚ ਕੇ ਬੰਦਾ ਜਾਂਦਾ ਵਾ, ਠੀਕ ਹੈ ਨਾ, ਉਹ ਜੁਗਾੜ ਲਾ ਕੇ ਜਾਂਦਾ, ਫਿਰ ਉਹ ਬੰਦੇ ਦੀ ਵੀ ਮਜਬੂਰੀ ਪੈ ਜਾਂਦੀ ਉਹ ਅਸਾਈਲਮ ਤੇ, ਜਿਹੜਾ ਕਿ ਉਹ ਆਪਣਾ ਜ਼ਿੰਦਗੀ ਵੀ ਖਰਾਬ ਕਰਦਾ ਤੇ ਅਗਲਿਆਂ ਦੀ ਆਉਣ ਵਾਲੇ ਵੀ ਕਰਦਾ। ਸੋ ਟੂਰਿਜ਼ਮ ਵਾਸਤੇ ਵੀ ਜਰੂਰ ਸਾਡੇ ਇਸੇ ਡਿਸਪਲੇ ਹੁੰਦੇ ਨੰਬਰ ਤੇ ਸਾਡੀ ਟੀਮ ਨਾਲ ਜਰੂਰ ਕੰਟੈਕਟ।
ਚਲੋ, thank you so much. 85578 85578। So tourist visa ਲਈ ਵੀ ਤੁਸੀਂ ਤੀਰਥ ਜੀ ਦੇ ਨਾਲ ਸੰਪਰਕ ਕਰ ਸਕਦੇ ਹੋ। Thank you so.